ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਰਾਮੇਆਣਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਜਿਹੜੇ ਘਰੇ ਵੀਡੀਓ ਬਣਾ ਰਹੇ ਆ। ਪੰਜ ਜਾਨਵਰ ਆ ਟੋਟਲ, ਤੇ ਅੱਜ ਦੀ ਵੀਡੀਓ ਦੇ ਵਿੱਚ ਚਾਰ ਜਾਨਵਰ ਵਿਖਾਉਣੇ ਆ ਤੁਹਾਨੂੰ। ਦੋ ਸੂਈਆਂ ਸਵਾਈਆਂ ਵਹਿੜਾਂ ਜਿਨ੍ਹਾਂ ਦੇ ਬੱਚੇ ਆ ਬੈਠੇ ਆ ਦੋਵੇਂ, ਤੇ ਦੋ ਗੱਭਣਾਂ ਸੂਣ ਨੂੰ ਤਿਆਰ ਆ, ਕੁਛ ਕੁ ਦਿਨ ਲੈਂਦੀਆਂ। ਬਾਕੀ ਇਨਫੋਰਮੇਸ਼ਨ ਲੈ ਦੇਣਾ, ਪੁੱਛ ਲੈਨੇ ਕਿੰਨਾ ਦੁੱਧ ਵਾਦਾ, ਕਿੰਨਵਾਂ ਸੂਆ ਤੇ ਕੀ ਵੀਰ ਇਹਨਾਂ ਦੇ ਪ੍ਰਾਈਸ ਕਰਦਾ। ਗੱਲਬਾਤ ਆ ਵੀਰ ਨਾਲ ਕਰ ਲੈਨੇ ਆ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਈਏ,
ਬਾਈ ਜੀ ਨਾਮ ਮੇਰਾ ਕਰਮਜੀਤ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਫੋਨ ਨੰਬਰ ਦੱਸ ਦਈਏ।
ਚੁਰਾਨਵੇਂ ਸੱਤ ਇਕਿਆਸੀ ਜ਼ੀਰੋ ਉਨਾਸੀ ਜ਼ੀਰੋ ਇੱਕ, ਚੁਰਾਨਵੇਂ ਸੱਤ ਇਕਿਆਸੀ ਜ਼ੀਰੋ ਉਨਾਸੀ ਜ਼ੀਰੋ ਇੱਕ।
ਇੱਕ ਵਾਰੀ ਫੇਰ ਦੱਸ ਦਈਏ। ਚਾਰ ਵਹਿੜਾਂ ਮਕਾਊਗਾ, ਇਹ ਤੋਂ ਸ਼ੁਰੂ ਕਰ ਲਈਏ ਇੱਕ ਨੰਬਰ ਤੋਂ।
ਹਾਂਜੀ ਬਾਈ, ਚਾਰ ਵੜਾਂ ਜੀ। ਇਹ ਬਾਈ ਜੀ ਦੂਜੇ ਸੂਏ ਸੂਈ ਆ ਜੀ।
ਸਮਾਂ
ਸਮਾਂ ਬਾਈ ਇਹਨੂੰ ਕੱਲ ਤੜਕੇ ਸੂਈ ਆ।
ਜੇਰ ਜੂਰ
ਜੇਰ ਬਾਈ ਵੀਡੀਓ ਆਪਣੇ ਕੋਲੇ ਪਈ ਆ, ਜਮਾ ਪ੍ਰੋਪਰ ਸਹੀ ਆ।
ਮੇਲ ਆ ਕਿ ਫੀਮੇਲ ਆ ਮਗਰ?
ਮੇਲ ਆ ਬਾਈ।
ਕਿੰਨਾ ਕੁ ਦੁੱਧ ਪਿਆ ਜੂ?
ਬਾਈ ਦੁੱਧ ਸਤਾਰਾਂ ਤੋਂ ਅਠਾਰਾਂ ਲੀਟਰ ਖੁੱਲਾ ਪਾਊਗੀ ਗਾ। ਬੋਲਾ ਚੰਗਾ ਕੱਢਿਆ ਸੀ ਬਾਈ, ਜਿਵੇਂ ਮਰਜ਼ੀ ਜਿਵੇਂ ਮਰਜ਼ੀ ਉਹਨੂੰ ਹੱਥ ਲਾਈ ਜਾ, ਕੋਈ ਗੱਲ ਹੀ ਨਹੀਂ।
ਸੀਲ ਸਾਊ।
ਬੈਠ ਨਹੀਂ ਸਾਹੀਵਾਲ ਵੜਾ ਥੱਲੇ ਪੈਣ ਨਹੀਂ ਦਿੰਦੀਆਂ, ਜਿਵੇਂ ਮਰਜ਼ੀ ਹੱਥ ਕਰੀ ਚੱਲ।
ਹੂੰ, ਸਹੀ ਆ।
ਠੀਕ ਆ, ਬੱਚੇ ਕਰਕੇ ਵੀ ਮਾੜਾ ਮੋਟਾ ਕਰਦੇ ਨਹੀਂ, ਲੱਤ ਮਾਰ ਕੇ ਪਿੱਛੇ ਕਰ ਦਿੰਦੀ ਆ।
ਕੱਢੀਏ ਬਾਹਰ। ਹੂੰ ਦੋਸਤੋ, ਬੱਚਾ ਇਹਦਾ ਉਹ ਖੜਾ ਪਰਲੇ ਪਾਸੇ ਵਾਲਾ। ਦੋ ਜਾਨਵਰ ਸੂਏ ਸਵਾਏ ਆ, ਇੱਕ ਦੋ ਨੰਬਰ ਦਾ ਉਰਲਾ ਬੱਚਾ, ਇੱਕ ਨੰਬਰ ਦਾ ਪਰਲਾ ਲਾਲ ਰੰਗ ਦਾ ਬੱਚਾ। ਸਤਾਰਾਂ ਅਠਾਰਾਂ ਕਿਲੋ ਵੀਰ ਦੱਸਦਾ ਦੁੱਧ ਪਿਆ ਜੂ। ਦੂਜਾ ਸੂਆ, ਕੱਲ ਦੀ ਸੂਈ ਆ। ਜੇਰ ਜੂਰ ਬਾਈ ਕਹਿੰਦਾ ਓਕੇ ਆ, ਬਾਕੀ ਜੇਰ ਦੀ ਵੀਡੀਓ ਬਣੀ ਹੋਈ ਆ।
ਬਾਈ ਵੀਡੀਓ ਪਈ ਆਪਣੇ ਕੋਲੇ ਜੇਰ ਦੀ, ਠੀਕ ਆ।
ਹਾਂ, ਜਿਹਦੇ ਪਸੰਦ ਆਊ ਅਗਲਾ ਆਪਦੀ ਵੀਡੀਓ WhatsApp ਤੇ ਵੀ ਮੰਗਵਾ ਸਕਦਾ, ਨਹੀਂ ਇੱਥੇ ਬਾਈ ਦੇ ਘਰੇ ਵੀ ਆ ਕੇ ਤਸੱਲੀ ਕਰ ਸਕਦਾ।
ਜਿਵੇਂ ਮਰਜ਼ੀ ਬਾਈ,
ਸੀਲ ਸਾਊ ਪੂਰੀ ਆ। ਹਾਂ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ।
ਜਿਵੇਂ ਮਰਜ਼ੀ ਬਾਈ ਲੱਤਾਂ ਲੈ।
ਜੇ ਗਰਮ ਹੁੰਦੀ ਹੁਣ ਨੂੰ ਲੱਤ ਸੱਟ ਦੇਣੀ ਸੀ ਇਹਨੇ। ਬਾਕੀ ਗਰਮੀ ਹੈਗੀ ਆ, ਉਦਾਂ ਵੀ ਗਰਮੀ ਰਹਿਤ ਬੈੜ ਆ, ਕਿਉਂਕਿ ਜਾਤ ਵਾਲੀ ਨਹੀਂ, ਗਰਮੀ ਵੀ ਘੱਟ ਹੀ ਮਨਾਊ।
ਬਾਈ ਗਰਮੀ ਗੁਰਮੀ ਦਾ ਜਮਾ ਹੀ ਨਹੀਂ ਬਾਈ ਯਾਰ, ਇਹਦਾ ਗਾਵਾਂ ਜਿਵੇਂ ਮਰਜ਼ੀ, ਠੀਕ ਆ, ਜਿੰਨੀ ਮਰਜ਼ੀ ਗਰਮੀ ਹੋਵੇ, ਇਹ ਗਾਵਾਂ ਗਰਮੀ ਵਾਲੀ ਗਾਵਾਂ ਵਾਸਤੇ ਬਣੀਆਂ ਨਹੀਂ ਬਾਈ ਇਹ।
ਹੂੰ ਗਰਮ ਹੂੰ ਗਰਮੀ ਵੀ ਘੱਟ ਮਨਾਊ, ਦੁੱਧ ਵੀ ਮੱਝਾਂ ਵਰਗਾ ਆਊ।
ਹਾਂਜੀ ਬਾਈ,
ਆਦੀ ਚਵਾਈ ਵਾਲਾ ਗੁਲਾਬੀ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ।
ਕੋਈ ਬਈ ਫੋਟ ਨਹੀਂ, ਛਾਂਗ ਨਹੀਂ, ਕੁਛ ਨਹੀਂ
ਹੂੰ ਥਣ ਭਾਂਡੇ ਦੀ ਸਾਫ ਸੁਥਰੀ ਆ। ਸਮਾਂ ਤੁਹਾਨੂੰ ਜ਼ਰੂਰ ਦੱਸ ਦੇਣਾ ਕਿਉਂਕਿ ਸੂਈ ਸਵਾਈ ਆ। ਇੱਕ ਵਜਨ ਚ ਹਜੇ ਪੰਜ ਮਿੰਟ ਪਏ ਆ, ਬਾਰਾਂ ਪਚਵੰਜਾ ਤੇ ਵੀਡੀਓ ਬਣਾ ਰਹੇ ਆ। ਸ਼ਾਮ ਦੀ ਚਵਾਈ ਚ ਅੱਧਾ ਦਿਨ ਪਿਆ। ਜੇ ਕਿਤੇ ਇਹੀ ਵੀਡੀਓ ਸ਼ਾਮ ਨੂੰ ਪੰਜ ਛੇ ਵਜੇ ਬਣਦੀ ਤੇ ਹਵਾਨਾ ਇਦੋਂ ਦੁੱਗਣਾ ਵਿਖਾਉਣਾ ਸੀ। ਬਾਕੀ ਸੂਈ ਸਵਾਈ ਹੈਗੀ, ਭਾਵੇਂ ਚੋ ਕੇ ਲੈ ਜਾਓ। ਜਾਇਜ਼ ਜਿਹਾ ਮੁੱਲ ਵੀ ਲੈਣ ਦੇਣ ਜੇ ਵਾਲਾ
ਬਾਈ। ਜਾਇਜ਼ ਯਾਰ ਜਮਾ ਕਰਾਉਣ ਨੂੰ ਕੋਈ ਜਿੰਨਾ ਮਰਜ਼ੀ ਕਰਾ ਦੇ, ਤਰਵੰਜਾ ਹਜ਼ਾਰ ਦੀ ਵੈੜ ਦੇ ਦਿਆਂਗੇ।
ਥੋੜਾ ਕਹਿਣਾ।
ਹਾਂ, ਕੋਈ ਮਾਨਤਾਨ ਮੌਕੇ ਤੇ ਛੋਟ ਛੱਪਾ ਕਰ ਦਿਆਂਗੇ ਬਾਈ।
ਦੋਸਤੋ, ਜਾਇਜ਼ ਜੀ ਡਿਮਾਂਡ ਆ ਤਰਵੰਜਾ ਹਜ਼ਾਰ। ਬਾਕੀ ਤੁਹਾਨੂੰ ਵੀ ਪਤਾ ਮਹਿੰਗਾਈ ਹੈਗੀ ਆ, ਪਸ਼ੂਆਂ ਵਾਲੇ ਪਾਸੇ ਨਹੀਂ, ਮਹਿੰਗਾਈ ਤਾਂ ਸਾਰੇ ਪਾਸੇ ਹੀ ਵਾਧੂ ਆ।
ਬਾਈ ਯਾਰ ਮੱਝਾਂ ਵਰਗਾ ਦੁੱਧ ਆ ਵੈੜ ਦਾ, ਇਹ ਨਹੀਂ ਬਈ ਉਦੋਂ ਕਹਿੰਦੇ ਗਾਂ ਦੂਜੀਆਂ ਗਾਵਾਂ ਤਿੰਨ ਫੈਂਟ ਚਾਰ ਫੈਂਟ ਛੇ ਸੱਤ ਫੈਂਟ ਦੀ ਗਾਂ ਇਹ, ਮੱਝਾਂ ਵਰਗਾ ਦੁੱਧ ਆ।
ਹੂੰ ਜਾਇਜ਼ ਮੁੱਲ ਆ ਤਰਵੰਜਾ ਹਜ਼ਾਰ। ਫੰਡ ਮੱਝ ਵੀ ਲਓਗੇ ਕੱਲੀ ਪੂਛ ਵਾਲੀ ਬਿਨਾਂ ਦੁੱਧ ਤੋਂ ਉਹ ਵੀ ਪੰਜਾਹ ਪਚਵੰਜਾ ਹਜ਼ਾਰ ਦੀ ਵਿਕ ਜਾਂਦੀ ਆ। ਦੁੱਧ ਸਤਾਰਾਂ ਅਠਾਰਾਂ ਪਿਆ ਜੂ, ਹੋਊ ਵੀ ਮੱਝਾਂ ਵਰਗਾ। ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਵੱਛੀ ਚੰਗੀ ਆ, ਸੀਲ ਸਾਊ ਆ। ਬਾਕੀ ਊਂ ਵੀ ਨਿੱਕੀ ਮਰੀ ਹੰਬੀ ਜੀ ਨਹੀਂ, ਕੱਦ ਕਾਠ ਵਾਲੀ ਆ। ਮੁੱਲ ਜਾਇਜ਼ ਜੀ ਤਰਵੰਜਾ ਹਜ਼ਾਰ। ਆਂਢ ਗੁਆਂਢ ਪਿੰਡ ਤੁਰ ਫਿਰ ਕੇ ਗੇੜਾ ਦੇ ਲਿਓ, ਜੇ ਘੱਟ ਮੁੱਲ 'ਚ ਮਿਲਦੀ ਹੋਈ ਤਾਂ ਲੈ ਲਿਓ, ਪਰ ਨਹੀਂ ਮਿਲਣੀ। ਦੋ ਨੰਬਰ ਤੇ ਆ ਜਾ ਬਾਈ।
ਇਹ ਬਈ ਰਾਤ ਸੂਈ ਆ, ਜੇਰ ਇਹਦੀ ਵੀ ਡਨ ਆ, ਵੀਡੀਓ ਹੈਗੀ ਆ ਆਪਣੇ ਕੋਲੇ।
ਹੂੰ
ਠੀਕ ਆ, ਮਗਰ ਇਹਦੇ ਬੱਚਾ। ਪਹਿਲੀ ਚਵਾਈ ਚ ਬਾਈ ਛੇ ਕਿਲੋ ਸੱਤ ਕਿਲੋ, ਸਾਢੇ ਛੇ ਕਿਲੋ ਕੱਢਿਆ ਬੱਚੇ ਨੂੰ ਚੰਗਾ ਕੇ, ਸਾਢੇ ਛੇ ਕਿਲੋ ਕੱਢਿਆ ਵਾ ਆਪਾਂ।
ਅੱਛਾ, ਕਿੰਨਾ ਕੁ ਪਿਆ ਜੂ?
ਇਹਨੂੰ ਬਾਈ ਰਾਤ ਸੂਈ ਆ ਇਹ।
ਹੂੰ ਕਿੰਨਾ ਕੁ ਦੁੱਧ ਪਿਆ ਜੂ?
ਠੀਕ ਆ, ਮਗਰ ਬੱਚਾ ਇਹਦੇ। ਦੁੱਧ ਬਾਈ ਵੀਹ ਤੋਂ ਪਲੱਸ ਜਾਊਗਾ।
ਕੱਢ ਬਾਹਰ ਨੂੰ। ਦੋਸਤੋ, ਸੁਬਾਹ ਪਹਿਲੀ ਚਵਾਈ ਕੀਤੀ ਆ, ਛੇ ਸਾਢੇ ਛੇ ਕਿਲੋ ਬੌਲੀ ਬਾਈ ਕਹਿੰਦਾ ਕੱਢੀ ਆ, ਯਾਨੀ ਕਿ ਬਾਰਾਂ ਤੇਰਾਂ ਕਿਲੋ ਤਾਂ ਬੌਲੀ ਆ। ਸੁਬਾਹ ਪਹਿਲੀ ਚਵਾਈ ਹੋਈ ਆ, ਸ਼ਾਮ ਨੂੰ ਦੂਜੀ ਚਵਾਈ ਹੋਣੀ ਆ, ਰਾਤ ਦੀ ਸੂਈ ਆ। ਵੀਹ ਕਿਲੋ ਤੋਂ ਬਾਹਰ ਬਾਈ ਦੱਸਦਾ ਦੁੱਧ ਪਿਆ ਜੂ। ਜੇ ਬੌਲੀ ਸੁਬਾਹ ਸਾਢੇ ਸਾਢੇ ਛੇ ਛੇ ਕੱਢ ਗਈ ਆ ਪਹਿਲੀ ਚਵਾਈ 'ਚ, ਫਿਰ ਤਾਂ ਨਾਰਮਲੀ ਵੀਹ ਕਿਲੋ ਦੁੱਧ ਪਿਆ ਦੇਣਾ। ਬਾਕੀ ਵੈੜ ਸੋਹਣੀ ਆ, ਜਾਤ ਵਾਲੀ ਆ। ਬਾਕੀ ਜੇ ਜਾਤ ਵਾਲੀ ਦੁੱਧ ਨਹੀਂ ਦਿੰਦੀ ਫਿਰ ਦੇਣਾ ਵੀ ਕਿਹੜੀ ਨੇ ਆ। ਬਾਕੀ ਬੌਲੀ ਜੇ ਇਹ ਬਾਰਾਂ ਤੇਰਾਂ ਕਿਲੋ ਦੁੱਧ ਵਾਲੀ ਵੈੜ ਹੁੰਦੀ ਤੇ ਬੌਲੀ ਇਹਨੇ ਦੋ ਚਾਰ ਕਿਲੋ ਹੀ ਦੇਣੀ ਸੀ, ਪਰ ਵੀਰ ਕਹਿੰਦਾ ਛੇ ਸਾਢੇ ਛੇ ਕਿਲੋ ਬੌਲੀ ਕੱਢੀ ਆ।
ਬਈ ਯਾਰ ਸੀਲ ਸੂਲ ਜਿਵੇਂ ਮਰਜ਼ੀ ਲੈ, ਥੱਲੇ ਬਹਿ ਕੇ ਜਿਵੇਂ ਮਰਜ਼ੀ ਲੈ, ਚੱਕਰ ਹੀ ਨਹੀਂ ਬਾਈ ਯਾਰ, ਜਿਵੇਂ ਮਰਜ਼ੀ ਲੱਤਾਂ ਨੂੰ ਹੱਥ ਲਾਈ ਚੱਲ
ਹੂੰ ਮੋਟੇ ਮੋਟੇ ਥਾਣਾ, ਭਾਵੇਂ ਹੱਥੀ ਚੋ ਲਿਓ ਭਾਵੇਂ ਮਸ਼ੀਨ ਤੇ ਚੋ ਲਿਓ। ਹੁਣ ਤੱਕ ਦੋ ਵਹਿੜਾਂ ਵਿਖਾਈਆਂ, ਦੋਵੇਂ ਪੂਰੀਆਂ ਸੀਲ ਸਾਊ ਆ, ਮੋਟੇ ਮੋਟੇ ਥਾਣ ਆ। ਹਵਾਨੇ ਤੇ ਬਰੀਕ ਬਰੀਕ ਵੇਨਜ ਦੀਆਂ ਡੱਬੀਆਂ ਬਣਦੀਆਂ, ਸਾਰਾ ਹਵਾਨਾ ਵੇਨਜ ਨਾਲ ਭਰਿਆ ਪਿਆ। ਜਾਇਜ਼ ਜੀ ਕੀਮਤ ਵੀਰ ਇਹਦੀ ਵੀ।
ਬਾਈ ਯਾਰ। ਜੇ ਤਾਂ ਹਨਾ ਆਪਣਾ ਨਵਾਂ ਕੰਮ ਆ, ਜੇ ਬਈ ਕਹੋ ਜੇ ਪੁਰਾਣੇ ਬੰਦੇ ਕੋਲ ਹੁੰਦੀ, ਇਹਦਾ ਮੁੱਲ ਪੈਂਹਠ ਵੀ ਕਰ ਲੈਂਦਾ, ਸੱਤਰ ਵੀ ਕਰ ਲੈਂਦਾ, ਆਪਾਂ ਸੱਠ ਹਜ਼ਾਰ ਮੰਗ ਕਰਦੇ ਹਾਂ ਜੀ ਇਹਦੀ।
ਸਹੀ ਆ। ਦੋਸਤੋ, ਇੱਕ ਗੱਲ ਵਿੱਚ ਐਡ ਕਰ ਦਿੰਨਾ, ਨਵਾਂ ਨਵਾਂ ਵੀਰ ਨੇ ਵਪਾਰ ਦਾ ਕੰਮ ਸਟਾਰਟ ਕੀਤਾ, ਉਸ ਹਿਸਾਬ ਨਾਲ ਪ੍ਰਾਈਸ ਜਾਇਜ਼ ਹੀ ਹੈ। ਇੱਕ ਨੰਬਰ ਤਰਵੰਜਾ ਦੀ, ਹੋਰ ਕਿਸੇ ਦੇ ਘਰੇ ਖੜੀ ਹੁੰਦੀ ਸਤਵੰਜਾ ਅਠਵੰਜਾ ਆਰਾਮ ਨਾਲ ਮੁੱਲ ਕਰਨਾ ਸੀ ਅਗਲੇ ਨੇ। ਦੋ ਨੰਬਰ ਬਾਈ ਕਹਿੰਦਾ ਜੇ ਚੰਗੇ ਵਪਾਰੀ ਦੇ ਹੁੰਦੀ ਜਿਹੜੇ ਡੇਲੀ ਵੇਚਦੇ ਆ, ਪੈਂਹਠ ਸੱਤਰ ਹਜ਼ਾਰ ਮੁੱਲ ਕਰਨਾ ਸੀ, ਪਰ ਬਾਈ ਕਹਿੰਦਾ ਆਪਾਂ ਸੱਠ ਦੀ ਦੇ ਦਿਆਂਗੇ। ਬਾਰਾਂ ਤੇਰਾਂ ਕਿਲੋ ਬੌਲੀ ਤਿਆਰ ਆ, ਰਾਤ ਦੀ ਸੂਈ ਆ, ਸੁਬਾਹ ਪਹਿਲੀ ਚਵਾਈ ਕੀਤੀ ਆ, ਵੀਹ ਕਿਲੋ ਤੋਂ ਬਾਹਰ ਦੁੱਧ ਪਿਆ ਜੂ, ਸੱਠ ਹਜ਼ਾਰ ਦੀ ਦੇ ਦੇਣੀ ਆ। ਤਿੰਨ ਨੰਬਰ ਤੇ ਆ ਜਾ ਵੀਰ।
ਬਾਈ ਇਹ ਦੂਜੇ ਸੂਏ ਸੂਣੀ ਆ ਵੈੜ।
ਹੂੰ
ਠੀਕ ਹੈ, ਲੈਂਦੀ ਆ ਤਿੰਨ ਤੋਂ ਚਾਰ ਦਿਨ।
ਓਕੇ।
ਠੀਕ ਹੈ, ਇਹ ਵੀ ਮੰਨ ਕੇ ਚੱਲ ਬਈ ਜਿਵੇਂ ਮਰਜ਼ੀ ਆ ਥੱਲੇ ਬਹਿ ਜਾ, ਆਪਾਂ ਗਾਵਾਂ ਇਹ ਨਹੀਂ ਉਹ ਜਿਹੀਆਂ ਲਿਆਉਂਦੇ, ਲੈ ਜਿਵੇਂ ਮਰਜ਼ੀ ਲੱਤਾਂ ਨੂੰ ਹੱਥ ਲਾਈ ਜਾਣ।
ਹੂੰ
ਠੀਕ ਆ, ਆਪਾਂ ਬਈ ਸੀਲ ਸਾਊ ਗਾਈਆਂ ਲਿਆਉਂਦੇ ਆ, ਚੰਗੀ ਚੰਗੀ ਚਲਕ ਵਾਲੀ ਵੈੜ ਆ ਬਈ।
ਕਿੰਨਾ ਕੁ ਦੁੱਧ ਕੱਢ
ਦੁੱਧ ਬਈ ਇਹ ਸਤਾਰਾਂ ਤੋਂ ਅਠਾਰਾਂ ਲੀਟਰ ਮਾ ਖੁੱਲਾ ਪਾਊਗੀ।
ਸਮਾਂ?
ਸਮਾਂ ਵੀ ਤਿੰਨ ਤੋਂ ਚਾਰ ਦਿਨ ਲੈਂਦੀ ਆ।
ਜਾਇਜ਼ ਜਿਹਾ ਮੁੱਲ ਇਹਦਾ ਵੀ।
ਬਈ ਜਾਇਜ਼ ਜਿਹਾ ਮੁੱਲ ਇਹਦਾ ਤੂੰ ਬਈ ਕੋਈ ਜਿੰਨਾ ਮਰਜ਼ੀ ਕਰਾ ਲੇ, ਪਚਵੰਜਾ ਹਜ਼ਾਰ ਦੀ ਵੈੜ ਦੇ ਦਿਆਂਗੇ।
ਕੱਢ ਬਾਹਰ ਨੂੰ। ਦੋਸਤੋ, ਤਿੰਨ ਨੰਬਰ ਪਚਵੰਜਾ ਦੀ, ਇੱਕ ਨੰਬਰ ਤਰਵੰਜਾ ਦੀ, ਜਮਾਂ ਜਾਇਜ਼ ਮੁੱਲ ਹੈ ਇੱਕ ਨੰਬਰ ਦਾ ਤਾਂ ਤਰਵੰਜਾ ਦੀ ਦੇ ਦੇਣੀ ਆ। ਦੋ ਨੰਬਰ ਸੱਠ ਦੀ, ਵੀਹ ਤੋਂ ਬਾਹਰ ਦੁੱਧ ਪਿਆ ਜੂ, ਬਾਰਾਂ ਤੇਰਾਂ ਕਿਲੋ ਬੌਲੀ ਹੈਗੀ ਆ। ਤਿੰਨ ਨੰਬਰ ਪਚਵੰਜਾ ਦੀ, ਸਤਾਰਾਂ ਅਠਾਰਾਂ ਵੀਰ ਦੱਸਦਾ ਦੁੱਧ ਪਿਆ ਜੂ। ਇਹ ਤਿੰਨੀ ਚਾਰ ਦਿਨਾਂ ਦੇ ਅੰਦਰ ਅੰਦਰ ਬਾਈ ਦੱਸਦਾ ਸੂਪ।
ਇੱਕ ਪਾਸਾ ਜਿਹਾ ਕਿੱਦਾਂ ਵੀਰ?
ਇਹ ਬਈ ਭਲਾ ਨਹੀਂ ਆ ਗਾਂ ਦੇ, ਉਹ ਉਹ ਜੀ ਕੋਈ ਗੱਲ ਨਹੀਂ, ਥਣ ਚ ਇੱਕੋ ਜਿਹਾ ਦੁੱਧ ਆਊਗਾ।
ਠੀਕ ਆ,
ਹਾਂ, ਥਣਾਂ ਥਣਾਂ ਦੇ ਕੋਈ ਕੋਈ ਨੁਕਸ ਨਹੀਂ, ਥਣਾਂ ਦੀ ਭਾਰ ਪਿੱਠ ਦੀ ਆਪਣੀ ਸਾਰੀਆਂ ਗਾਈਆਂ ਦੀ ਫੁੱਲ ਗਾਰੰਟੀ ਹੁੰਦੀ ਹੈ ਬਈ।
ਸਹੀ ਆ। ਦੋਸਤੋ, ਵੀਰ ਕਹਿੰਦਾ ਸਾਰੀਆਂ ਵਹਿੜਾਂ ਦੀ ਆਪਣੀ ਥਣਾਂ ਦੀ ਭਾਰ ਦੀ ਗਾਰੰਟੀ ਹੋਊ। ਇੱਕ ਸਾਈਡ ਭਾਲ ਜੀ ਵਿਖਾਉਂਦੀ ਆ, ਵੀਰ ਕਹਿੰਦਾ ਉਹ ਭਾਲੀ ਆ, ਬਾਕੀ ਤੁਸੀਂ ਆ ਕੇ ਵੇਖ ਹੀ ਲੈਣਾ, ਆਪਦੀ ਤਸੱਲੀ ਕਰ ਹੀ ਲੈਣੀ ਆ, ਉਹ ਤੁਹਾਡਾ ਹੱਕ ਬਣਦਾ, ਤੁਸੀਂ ਪੈਸੇ ਲਾਉਣੇ ਆ ਤੇ ਆਪਦੀ ਤਸੱਲੀ ਕਰ ਵੀ ਲੈਣੀ ਚਾਹੀਦੀ ਆ।
ਤੇ ਜਿਵੇਂ ਮਰਜ਼ੀ ਬਈ ਲੈ, ਜਿੱਧਰੋਂ ਮਰਜ਼ੀ।
ਹੂੰ ਨਾਗ ਸਾਰੇ ਸੀਲ ਸਾਊ ਆ। ਇਹ ਤੇ ਆਇਆ ਲਾਸਟ ਤੇ।
ਇਹ ਬਈ ਗਾਂ ਸੂਣੀ ਆ, ਇਹ ਵੀ ਥੋੜਾ ਕੈਮਰੇ ਤੋਂ ਡਰਦੀ ਆ ਵੈੜ, ਠੀਕ ਹੈ, ਥੋੜੀ ਨਾ ਉਹ ਉਹ ਸੀਲ ਦੀ ਆਪਣੀ ਫੁੱਲ ਗਾਰੰਟੀ ਆ।
ਹੂੰ
ਇਹ ਵੀ ਦੂਜੇ ਸੂਏ ਸੂਣੀ ਆ ਬਈ, ਸਮਾਂ ਵੀ ਚਾਰ ਤੋਂ ਪੰਜ ਦਿਨ ਲੈਂਦੀ ਆ ਇਹ।
ਸਮਾਂ ਦੁੱਧ
ਦੁੱਧ ਬਾਈ ਪੰਦਰਾਂ ਸੋਲਾਂ ਲੀਟਰ ਖੁੱਲਾ ਪਾਊਗੀ।
ਨਿੱਕਾ ਜਿਹਾ ਭਾ,
ਹਾਂ, ਨਿੱਕਾ ਜਿਹਾ ਬਈ, ਇਹਦਾ ਭਾਅ ਆਪਾਂ ਪੰਜਾਹ ਦੀ ਦੇ ਦਿਆਂਗੇ।
ਪੰਦਰਾਂ ਸੋਲਾਂ ਕਿਲੋ ਵੀਰ ਦੱਸਦਾ ਦੁੱਧ ਪਿਆ ਜੂ। ਇਹ ਵੀ ਤੁਸੀਂ ਤਿਆਰ ਹੀ ਮੰਨੋ, ਲੈ ਜੇ ਤਾਂ ਦੋ ਦਿਨ ਲੈ ਜੇ, ਕਈ ਵਾਰ ਪਤਾ ਨਹੀਂ ਹੁੰਦਾ ਜਾਨਵਰ ਦਿਹਾੜੀ ਪਹਿਲਾਂ ਵੀ ਸੂ ਸਕਦਾ।
ਥੋੜੀ ਨਾ ਡਰਦੀ ਆ ਕੈਮਰੇ ਤੋਂ ਬਈ, ਉਹਦੇ ਕਰਕੇ ਨਾ।
ਚਲ ਕੋਈ ਨਾ, ਬੰਨ ਲਾ ਬੰਨ ਲਾ, ਕੋਈ ਚੱਕਰ ਨਹੀਂ। ਤੋਰਨ ਦਾ ਤਾਂ ਆਪਣਾ ਇਹੀ ਹੁੰਦਾ, ਕੋਈ ਲੰਗ ਲੁੰਗਣਾ ਵਾ ਜਾਨਵਰ ਮਾਰਦਾ ਹੋਵੇ।
ਨਹੀਂ ਨਹੀਂ, ਉਹਦੀ ਉਹਦੀ ਆਪਣੀ ਗਾਰੰਟੀ ਵੀ ਲੰਗ ਲੁੰਗ ਦਾ ਕੋਈ ਉਹ ਨਹੀਂ।
ਹੂੰ ਦੋਸਤੋ, ਇਹ ਬਾਈ ਕਹਿੰਦਾ ਥੋੜਾ ਜਿਹਾ ਡਰਦੀ ਆ, ਬਾਕੀ ਡਰਦੀ ਤੇ ਮਾਰਦੀ 'ਚ ਫਰਕ ਹੁੰਦਾ, ਤੁਹਾਨੂੰ ਵੀ ਪਤਾ।
ਨਹੀਂ, ਮਾਰਨ ਮੂਰਨ ਦਾ ਬਈ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਲੈ।
ਹਾਂ ਨਹੀਂ, ਮੈਂ ਉਹੀ ਦੱਸਿਆ ਨਾ, ਇੱਕ ਡਰਦੀ ਤੇ ਮਾਰਦੀ 'ਚ ਫਰਕ ਹੁੰਦਾ। ਕੋਈ ਭੈਣ ਭਰਾ ਇਹ ਨਾ ਮੰਨ ਲਏ ਕਿਤੇ ਮਾਰਦੀ ਹੋਊ, ਉਹਦਾ ਡਰਦੀ ਆ। ਸੀਲ ਸਾਊ ਪੂਰੇ ਆ ਸਾਰੇ ਨਾਗੀ, ਥਣਾਂ ਦੀ ਭਾਰ ਪਿੱਛੇ ਦੀ ਸਾਰੀਆਂ ਵਹਿੜਾਂ ਦੀ ਗਾਰੰਟੀ। ਉਹ ਪੰਦਰਾਂ ਸੋਲਾਂ ਕਿਲੋ ਵੀਰ ਦੱਸਦਾ ਖੁੱਲਾ ਦੁੱਧ ਪਿਆ ਜੂ, ਕੋਈ ਨਾ ਰਹਿਣ ਦੇ, ਕੋਈ ਚੱਕਰ ਨਹੀਂ।
ਬਹੁਤ ਡਰ।
ਗੁਲਾਬੀ ਥਣ ਹੱਥ ਦੀ ਚਵਾਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਵਾਧੂ ਫੋਟ ਛੰਗ ਮੈਨੂੰ ਲੱਗਦਾ ਕਿਸੇ ਦੇ ਵੀ ਹੈ ਨਹੀਂ।
ਨਹੀਂ ਨਹੀਂ, ਕਿਸੇ ਦੀ ਵੀ ਨਹੀਂ ਫੋਟ ਚਾਂਗ ਬਈ।
ਇਹਦਾ ਮੁੱਲ ਕਿੰਨਾ ਕੀਤਾ?
ਇਹਦਾ ਵੀ ਮੁੱਲ ਪੰਜਾਹ ਹਜ਼ਾਰ ਰੁਪਈਆ ਬਈ।
ਪੰਜਾਹ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ, ਪੰਦਰਾਂ ਸੋਲਾਂ ਕਿਲੋ ਦੁੱਧ ਪਿਆ ਜੂ। ਬਾਕੀ ਹੈ ਕ੍ਰੋਸ ਅੰਗ ਆ, ਫੈਟ ਫੂਡ ਵੀ ਵਧੀਆ ਆ ਜੂ। ਪੰਜਾਹ ਹਜ਼ਾਰ ਦੀ ਮੱਝ ਤਾਂ ਤੁਹਾਨੂੰ ਪਤਾ ਹੀ ਦੂਜੀ ਆਉਂਦੀ ਆ, ਪੰਦਰਾਂ ਸੋਲਾਂ ਵੀ ਛੱਡੋ ਦੁੱਧ ਤੇਰਾਂ ਚੌਦਾਂ ਵੀ ਪਿਆ, ਫਿਰ ਉਹ ਹਿਸਾਬ ਨਾਲ ਭਾਅ ਵੀ ਜਾਇਜ਼ ਹੀ ਆ। ਤੇ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਚਾਰ ਨਗ ਸੀ, ਚਾਰਾਂ ਨਗਾਂ ਦੀ ਤੁਹਾਨੂੰ ਸਾਰੀ A to Z information ਲੈ ਕੇ ਦੇ ਦਿੱਤੀ ਆ। ਭਾਅ ਜਾਇਜ਼ ਹੀ ਆ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ। ਤਿੰਨ ਤੇ ਚਾਰ ਨੰਬਰ ਇਹ ਗੱਭਣ ਵਹਿੜਾਂ ਤਿਆਰ ਹੀ ਮੰਨੋ, ਦੋਵੇਂ ਦਿਨੀ ਸੂਪੇ ਹੋ ਸਕਦਾ, ਚਾਰੀ ਦਿਨੀ ਸੂਪੇ। ਜੇ ਕਿਸੇ ਨੇ ਸੂਈਆਂ ਸਵਾਈਆਂ ਲੈਣੀਆਂ ਤਾਂ ਪਹਿਲਾ ਜੋੜਾ ਸੂਈਆਂ ਵਹਿੜਾਂ ਦਾ ਆ, ਵੀਹ ਕਿਲੋ ਤੋਂ ਬਾਹਰ ਦੁੱਧ ਪਿਆ ਜੂ। ਮੁੱਲ ਬਾਈ ਕਹਿੰਦਾ ਪੈਂਹਠ ਸੱਤਰ ਜਿੰਨਾ ਮਰਜ਼ੀ ਕਰਾ ਲਓ, ਕੱਦ 'ਚ ਫੁੱਲ ਹੀ ਵੱਡੀ ਆ, ਸੱਠ ਦੀ ਦੇ ਦੇਣੀ ਆ। ਇਹਦਾ ਤਾਂ ਦੁੱਧ ਮੱਝਾਂ ਵਰਗਾ ਹੋਊ, ਜਮਾਂ ਲੇਟ ਵਰਗਾ, ਕਿਉਂਕਿ ਸਾਹੀਵਾਲ ਨਸਲ ਦੀ ਵਹਿੜ ਆ। ਸਤਾਰਾਂ ਅਠਾਰਾਂ ਕਿਲੋ ਦੁੱਧ ਪਿਆ ਜੂ। ਮੁੱਲ ਇਹਦਾ ਵੀ ਭਾਵੇਂ ਬਾਈ ਕਹਿੰਦਾ ਪੈਂਹਠ ਸੱਤਰ ਕਰਾ ਲਓ, ਪੰਜਾਹ ਤੇ ਤਿੰਨ ਤਰਵੰਜਾ ਦੀ ਦੇ ਦੇਣੀ ਆ। ਥੋੜਾ ਥੋੜਾ ਛੋਟ ਛੱਪਾ ਮਾਨਤਾਨ ਹੋ ਜੂ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।